ਹਰਮਨ, ਆਇਆ, ਇੱਕ ਆਪਣੇ ਸਟਾਫ ਦੀ ਇਹਨਾਂ ਨੇ ਅਖਬਾਰ ਵਾਲਿਆਂ ਨੇ ਲੈਣੀ ਹੈ ਫੋਟੋ। ਆਓ ਜੀ।
ਆਇਆ ਸਨੀ।
ਹਾਂਜੀ ਸਿੰਘ ਸਾਹਿਬ, ਅੱਜ ਦਾ ਜਿਹੜਾ ਪ੍ਰੋਗਰਾਮ ਦਾ ਕੀ ਏਜੰਡਾ ਕੀ ਹੈ?
ਸਮੁੱਚਾ ਵਿਸ਼ਵ ਬਾਬਾ ਵਿਸ਼ਵਕਰਮਾ ਜੀ ਦਾ ਅਵਤਾਰ ਦਿਹਾੜਾ ਬੜੀ ਸ਼ਰਧਾ ਤੇ ਉਤਸ਼ਾਹ ਨਾਲ ਮਨਾ ਰਿਹਾ। ਸਮੁੱਚੇ ਕਿਰਤੀ ਭਾਈਚਾਰੇ ਦੇ ਜਿੰਨੇ ਵੀ ਮਿਹਨਤਕਸ਼ ਲੋਕ ਨੇ, ਉਹਨਾਂ ਨੂੰ ਅੱਜ ਦੇ ਸ਼ੁਭ ਦਿਹਾੜੇ ਦੀ ਮੁਬਾਰਕਬਾਦ ਦਿੰਦਾ। ਬਾਬਾ ਵਿਸ਼ਵਕਰਮਾ ਜੀ ਦੇ ਚਰਨਾਂ ਅਰਦਾਸ ਕਰਦਾ ਕਿ ਇਹਨਾਂ ਦੀ ਮਿਹਨਤ ਦਾ ਜਿਹੜਾ ਮੁੱਲ ਇਹਨਾਂ ਨੂੰ ਪੂਰਾ ਮਿਲਦਾ ਰਹੇ, ਇਹਨਾਂ ਦੀ ਜਿਹੜੀ ਮਸ਼ੀਨਰੀ ਹੈ ਸਿੱਧਰੀ ਪੁੱਧਰੀ ਕੰਮ ਕਰਦੀ ਰਹੇ, ਮਸ਼ੀਨ ਦੇ ਮਾਲਕ ਨੂੰ ਵੀ ਰੱਜ ਕੇ ਰੁਜ਼ਗਾਰ ਮਿਲੇ ਤੇ ਉਹਦੇ ਕਾਮੇ ਨੂੰ ਵੀ ਰੱਜ ਕੇ ਰੁਜ਼ਗਾਰ ਮਿਲੇ। ਹਲਕਾ ਨਗਰ ਦਾ ਸੇਵਾਦਾਰ ਹੋਣਾ ਤੇ ਆਪਣੇ ਵੱਲੋਂ ਸਾਡੇ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਜੀ ਮਾਨ ਵੱਲੋਂ ਵਿਸ਼ਵਕਰਮਾ ਡੇ ਦੀ ਸਮੁੱਚੇ ਵਿਸ਼ਵ ਨੂੰ ਬਹੁਤ ਬਹੁਤ ਵਧਾਈ।
ਕਿਰਤ ਦੇ ਬਾਦਸ਼ਾਹ, ਕਿਰਤ ਦੇ ਗੁਰੂ ਬਾਬਾ ਵਿਸ਼ਵਕਰਮਾ ਜੀ ਦਾ ਅਵਤਾਰ ਦਿਹਾੜਾ, ਪ੍ਰਗਟ ਦਿਹਾੜਾ, ਜਨਮ ਦਿਹਾੜਾ ਬੜੇ ਪਿਆਰ ਤੇ ਸ਼ਰਧਾ ਦੇ ਨਾਲ ਮਨਾਇਆ ਜਾ ਰਿਹਾ ਹੈ। ਮੈਂ ਧੰਨਵਾਦੀ ਹਾਂ ਸਰਦਾਰ ਗੁਰਦਿਆਲ ਸਿੰਘ ਜੀ ਦੀ ਸਾਰੀ ਟੀਮ ਦਾ, ਮੁਹੱਲਾ ਨਿਵਾਸੀਆਂ ਦਾ, ਇਲਾਕਾ ਨਿਵਾਸੀਆਂ ਦਾ, ਜਿਹੜੇ ਹਰ ਸਾਲ ਰਲ ਮਿਲ ਕੇ ਬਾਬਾ ਜੀ ਦਾ ਇਹ ਅਵਤਾਰ ਦਿਹਾੜਾ ਮਨਾਉਂਦੇ ਨੇ। ਬਾਬਾ ਵਿਸ਼ਵਕਰਮਾ ਜੀ ਕੋਈ ਵਿਅਕਤੀ ਨਹੀਂ ਹੋਏ। ਬਾਬਾ ਕਰਮਾਂ 'ਚ ਇੱਕ ਸ਼ਕਤੀ ਹੋਈ ਨੇ। ਵਿਅਕਤੀ ਜੰਮਣ ਮਰਨ ਦੇ ਵਿੱਚ ਰਹਿੰਦਾ ਹੈ। ਬਾਬਾ ਜੀ ਨੂੰ ਜਦੋਂ ਵੀ ਤੁਸੀਂ ਕਿਤੇ ਯਾਦ ਕਰੋਗੇ, ਚਾਹੇ ਸੱਤਾਂ ਸਮੁੰਦਰਾਂ ਦੀ ਤਹਿ ਥੱਲੇ ਜਿਹੜਾ ਯਾਦ ਕਰਦਾ, ਉੱਥੇ ਵੀ ਹਾਜ਼ਰ ਹੁੰਦਾ। ਚਾਹੇ ਅਸਮਾਨ ਦੇ ਵਿੱਚ ਕੋਈ ਯਾਦ ਕਰੇ, ਉੱਥੇ ਵੀ ਹਾਜ਼ਰ ਹੁੰਦਾ। ਇਸ ਕਰਕੇ ਜਗਤ ਗੁਰੂ ਆ, ਸਾਰੇ ਸੰਸਾਰ ਦੇ ਲੋਕ ਇਹਨੂੰ ਮੰਨਦੇ ਨੇ। ਇਹ ਵੱਖਰੀ ਗੱਲ ਆ ਕਿ ਕੋਈ ਅਗਲੇ ਦਿਨਾਂ 'ਚ ਮੰਨਦਾ, ਨਵੰਬਰ ਦਸੰਬਰ 'ਚ ਆ ਕੇ, ਕੋਈ ਇਹ ਮਾਰਚ ਦੇ ਵਿੱਚ ਮੰਨਦੇ ਨੇ, ਪਾਕਿਸਤਾਨ ਦੇ ਵਿੱਚ ਕਈ ਜਗ੍ਹਾ ਤੇ ਜਗ੍ਹਾ ਮਨਾਇਆ ਜਾ ਰਿਹਾ, ਪਰ ਉਹ ਆਪੋ ਮਨਾਉਣ ਦੇ ਢੰਗ ਵੱਖਰੇ ਆ। ਤਾਂ ਸਾਰਿਆਂ ਦੇ ਕਿਰਤ ਦੇ ਗੁਰੂ ਜਿਹੜੇ ਨੇ, ਉਹ ਬਾਬਾ ਵਿਸ਼ਵਕਰਮਾ ਜੀ ਆ।
ਕਿਰਤ ਕਲਾ ਦੇ ਦੇਵਤਾ, ਕਾਰੀਗਰਾਂ ਦੇ ਦੇਵਤਾ ਭਗਵਾਨ ਬਾਬਾ ਵਿਸ਼ਵਕਰਮਾ ਜੀ ਦਾ ਦਿਹਾੜਾ ਮਨਾਇਆ ਜਾਂਦਾ ਹੈ। ਸਮੁੱਚੀ ਇਲਾਕੇ ਦੀ ਸੰਗਤ, ਸਮੁੱਚੀ ਪ੍ਰਧਾਨ ਸਾਹਿਬ ਦੀ ਟੀਮ ਲਗਾਤਾਰ ਇਹ ਯਤਨ ਕਰਦੇ ਆ ਕਿ ਜਿਹੜਾ ਸਾਡਾ ਵਿਰਸਾ, ਸਾਡਾ ਇਤਿਹਾਸ ਹੈ, ਅਸੀਂ ਆਉਣ ਵਾਲੀ ਜਨਰੇਸ਼ਨ ਨੂੰ ਇਸ ਵਿਰਸੇ ਤੋਂ ਜਾਣੂ ਕਰਾਉਂਦੇ ਰਹੀਏ ਔਰ ਨਾਲ ਨਾਲ ਭਗਵਾਨ ਬਾਬਾ ਵਿਸ਼ਵਕਰਮਾ ਜੀ ਦੀਆਂ ਸਿੱਖਿਆਵਾਂ ਹੈ, ਉਹਦੇ ਅਨੁਸਾਰ ਅਸੀਂ ਅੱਜ ਦੇ ਸਮੇਂ ਦੇ ਧਾਰਨੀ ਹੋ ਕੇ ਅਸੀਂ ਭਗਵਾਨ ਬਾਬਾ ਵਿਸ਼ਵਕਰਮਾ ਜੀ ਨੂੰ ਯਾਦ ਕਰਦੇ ਰਹੀਏ, ਉਹਨਾਂ ਦੀ ਅਸੀਸ ਲੈਂਦੇ ਰਹੀਏ।
ਵੱਲੋਂ ਹਰ ਸਾਲ ਦੀ ਤਰ੍ਹਾਂ ਇਸ ਵਾਰ ਵੀ ਵਿਸ਼ਵਕਰਮਾ ਦਿਵਸ ਬੜੀ ਧੂਮਧਾਮ ਨਾਲ ਮਨਾਇਆ ਜਾ ਰਿਹਾ ਹੈ। ਇਹ ਅੱਜ ਦਾ ਦਿਹਾੜਾ ਹਰ ਕਿਰਤੀਆਂ ਵਾਸਤੇ ਬਹੁਤ ਹੀ ਮਹੱਤਵਪੂਰਨ ਮੰਨਿਆ ਜਾਂਦਾ ਹੈ। ਅਸੀਂ ਹਰ ਸਾਲ ਇਹ ਤਿਉਹਾਰ ਬੜੀ ਧੂਮਧਾਮ ਨਾਲ ਮਨਾਉਂਦੇ ਹਾਂ।
ਅਤਿ ਪ੍ਰੀਤਮ ਮਨ ਮੋਹਨਾ ਅਤਿ ਸੋਹਣਾ।
ਨਾ ਤੁਮ, ਨਾ ਤੁਮ ਡੋਲਹੁ ਨਾ ਹਮ ਗਿਰਤੇ, ਰਖ ਦੀਨੀ ਹਰ ਮੇਰੀ, ਹਰ ਮੇਰੀ।
ਆਨੰਦ ਗੁਣੀ ਨਿਧਾਨ, ਗੁਰੂ ਗਰੀਬ ਨਿਵਾਜ, ਗਰੀਬ ਨਿਵਾਜ, ਗਰੀਬ ਨਿਵਾਜ। ਮਾਧੋ।